Welcome friends. ਹਾਂਜੀ, ਤਿਆਰ ਹੋ ਜੀ ਨਵਾਂ ਡਿਜ਼ਾਈਨ ਸਿੱਖਣ ਲਈ? ਸੌਖਾ ਜਿਹਾ ਪਿਆਰਾ ਜਿਹਾ ਡਿਜ਼ਾਈਨ ਸਿੱਖਣ ਲਈ। ਅੱਜ ਮੈਂ ਬਹੁਤ ਹੀ ਡਾਰਕ ਉੱਨ ਲਈ ਆ, ਦੇਖੋ ਥੋੜੀ ਮੋਟੀ ਵੀ ਆ, ਥੋੜੀ ਜਿਹੀ ਡਾਰਕ ਲਈ ਆ। ਤਾਂ ਇਹ ਅਸੀਂ ਬਣਾਉਣੇ ਆ ਡਿਜ਼ਾਈਨ, ਬਹੁਤ ਪਿਆਰਾ ਬਹੁਤ ਸੋਹਣਾ ਡਿਜ਼ਾਈਨ। ਔਰ ਇਹ 9-9 ਕੁੰਡਿਆਂ ਦਾ ਪੈਂਦਾ ਹੈ। 9 ਕੁੰਡਿਆਂ ਦਾ ਸੈੱਟ ਮੈਂ ਬਣਾਇਆ, 9 ਕੁੰਡੇ ਅਲੱਗ ਇੱਕ ਤੇ 9 ਇੱਕ। ਇਹ ਮੈਂ ਦੋ ਮਤਲਬ ਡਿਜ਼ਾਈਨ ਜਿਹੜਾ ਪੈਣਾ ਆ ਉਹਨੂੰ ਬਣਾ ਕੇ ਦਿਖਾਉਂਦੀ, ਔਰ 2 ਕੁੰਡੇ ਐਜ ਸਟਿਚ ਲੈਣੇ ਆ। ਤਾਂ ਮੈਂ ਟੋਟਲ ਇਹਦੇ ਤੇ ਲਏ ਆ ਜੀ 20 ਕੁੰਡੇ। ਇਸ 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 ਡਿਜ਼ਾਈਨ ਨੂੰ ਸੈੱਟ ਕਰਨ ਲਈ 20 ਕੁੰਡੇ ਲਏ ਆ। ਪ੍ਰੋਜੈਕਟ ਦੇ ਜਿੰਨੇ ਆ ਉਹ ਤਾਂ ਅਸੀਂ ਲੈ ਲਾਂਗੇ, ਫਿਰ ਬਾਅਦ ਚ ਐਡਜਸਟ ਕਰ ਸਕਦੇ ਆ। ਇਹ ਦੇਖੋ ਇਹ ਕਿੱਦਾਂ ਬਣਨਾ, ਬਹੁਤ ਹੀ ਸੌਖਾ ਆ, ਸਿੰਪਲ ਆ। ਆਹ ਦੇਖੋ ਪਹਿਲਾ ਜਿਹੜਾ ਉਹ ਐਜ ਸਟਿਚ ਆ, ਇਹ ਅਸੀਂ ਬੁਣ ਸਕਦੇ ਹਾਂ, ਸਿੱਧਾ ਬੁਣ ਸਕਦੇ ਹਾਂ। ਐਜ ਸਟਿਚ ਅਸੀਂ ਬੁਣ ਲਿਆ, ਠੀਕ ਹੈ ਜੀ। ਦੂਸਰਾ ਕੁੰਡਾ ਜਿਹੜਾ ਹੈ ਉਹ ਅਸੀਂ ਉਲਟਾ ਲੈਣਾ। ਤੀਸਰਾ ਜਿਹੜਾ ਆ, ਦੂਸਰਾ ਮਤਲਬ ਇਹ ਡਿਜ਼ਾਈਨ ਦਾ ਪਹਿਲਾ ਕੁੰਡਾ ਹੈ, ਇੱਥੋਂ 9 ਸ਼ੁਰੂ ਹੋਣੇ ਆ, ਇੱਥੋਂ ਤੋਂ ਗਿਣਨਾ ਸ਼ੁਰੂ ਕਰਿਓ। ਇਹ ਪੁੱਠਾ ਆ ਗਿਆ, ਇਹ ਸਿੱਧਾ ਆ ਗਿਆ, 2 ਪੁੱਠਾ, 3 ਸਿੱਧਾ, 4 ਪੁੱਠਾ, 5 ਸਿੱਧਾ, 6 ਪੁੱਠਾ, 7 ਸਿੱਧਾ, 8 ਔਰ ਇਹ ਪੁੱਠਾ 9। ਗਿਣ ਕੇ ਦੇਖੋ, ਇਹ ਐਜ ਸਟਿਚ ਆ ਜੀ। 1 2 3 4 5 6 7 8 9, 9 ਕੁੰਡੇ ਜਿਹੜੇ ਅਸੀਂ ਇਹ ਇੱਦਾਂ ਬੁਣ ਲਏ, ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ। ਹੁਣ ਅਸੀਂ ਆ ਗਏ ਅਗਲੇ ਜਿਹੜੇ 9 ਦਾ ਸੈੱਟ ਆ, ਉਹਦੇ ਤੇ ਦੇਖੋ ਕਿੱਦਾਂ ਕਰਨਾ। ਉਹਦੇ ਤੇ ਕੀ ਕਰਨਾ, ਉਹਦੇ ਤੇ ਇੱਕ ਕੁੰਡਾ ਸਿੱਧਾ ਬੁਣ ਲੈਣਾ, ਪਹਿਲਾ ਕੁੰਡਾ ਸਿੱਧਾ ਬੁਣ ਲੈਣਾ 9 ਦੇ ਵਿੱਚੋਂ। ਪਹਿਲਾ ਕੁੰਡਾ ਸਿੱਧਾ ਬੁਣ ਲਿਆ, ਧਾਗਾ ਅੱਗੇ ਕੀਤਾ, ਇਹ ਵਾਲੇ ਨੂੰ ਅਸੀਂ 2 ਦਾ 1 ਬਣਾਉਣਾ, ਲੇਕਿਨ ਇਹਨੂੰ ਥੋੜਾ ਅਸੀਂ ਪਲਟ ਲੈਣਾ ਇੱਦਾਂ ਕਰਕੇ। ਫਿਰ ਇਹਨੂੰ ਕੀ ਕਰਨਾ, ਪਿੱਛੋਂ ਦੀ ਇੱਕ ਬਣਾ ਦੇਣਾ ਇੱਦਾਂ ਕਰਕੇ, ਜਾਲੀ ਪਾ ਦੇਣੀ। ਫਿਰ ਇੱਕ ਵਾਰੀ ਹੋਰ ਜਾਲੀ ਪਾ ਦੇਣੀ, ਇਹਨੂੰ ਸਿੱਧਾ ਕਰਨਾ, ਇੱਥੇ 4 ਜਾਲੀਆਂ ਪਾਣੀਆਂ, ਇਹ ਸਾਡੀ ਦੂਸਰੀ ਜਾਲੀ ਪੈ ਗਈ। ਇਹਨੂੰ ਫਿਰ ਅੱਗੇ ਕਰਨਾ, ਇਹਨੂੰ ਸਿੱਧਾ ਕਰਨਾ, ਇੱਥੇ ਫਿਰ ਜਾਲੀ ਪੈਣੀ, ਫਿਰ ਅੱਗੇ ਕਰਨਾ, ਇਹਨੂੰ ਸਿੱਧਾ ਕਰਨਾ, ਫਿਰ ਅਸੀਂ ਇੱਕ ਜਾਲੀ ਪਾ ਲੈਣੀ। ਇੱਥੇ ਅਸੀਂ 4 ਜਾਲੀਆਂ ਪਾ ਲਈਆਂ ਔਰ ਐਜ ਸਟਿਚ ਨੂੰ ਅਸੀਂ ਸਿੱਧਾ ਬੁਣ ਲਿਆ। ਇੱਥੇ 4 ਜਾਲੀਆਂ ਪਈਆਂ, ਇੱਥੇ ਸਿੱਧਾ ਪੁੱਠਾ ਸਿੱਧਾ ਪੁੱਠਾ ਆਇਆ। ਹੁਣ ਅਸੀਂ ਆ ਗਏ ਦੂਸਰੀ ਸਿਲਾਈ ਤੇ। ਦੂਸਰੀ ਸਿਲਾਈ ਪੁੱਠੇ ਪਾਸਿਓਂ, ਇਹ ਜਿਹੜੇ ਕੁੰਡੇ ਸੀਗੇ ਸਾਡੇ ਜਿਨ੍ਹਾਂ ਨੂੰ ਵਲ ਪਾਇਆ ਸੀ, ਜਾਲੀ ਬਣਾਈ ਸੀ, ਉਹ ਸਾਰੇ ਪੁੱਠੇ ਬੁਣਨੇ ਆ, 9 ਹੋਣੇ ਚਾਹੀਦੇ। ਇਹ ਐਜ ਸਟਿਚ ਆ, ਇਹ 1 ਹੋ ਗਿਆ, 1, ਇਹ 2 3 4 5 6 7 8, 8 ਤੱਕ ਇੱਥੇ ਇਹ ਪਏ ਸੀ ਜਾਲੀ ਆ, 9ਵਾਂ ਸਾਡਾ ਇਹ ਵੀ ਕੁੰਡਾ ਸੀਗਾ, 9 ਕੁੰਡੇ। ਹੁਣ ਅਗਲਿਆਂ ਦਾ ਜਿਹੜਾ ਸੈੱਟ ਹੈਗਾ 9 ਕੁੰਡਿਆਂ ਦਾ, ਉਹਦੇ 'ਚ ਕੀ ਕਰਨਾ, ਜਿਹੜਾ ਸਿੱਧਾ ਦਿਸਦਾ ਉਹਨੂੰ ਪੁੱਠਾ ਬਣਾਉਣਾ, ਜਿਹੜਾ ਪੁੱਠਾ ਦਿਸਦਾ ਉਹਨੂੰ ਸਿੱਧਾ ਬਣਾਉਣਾ, ਉਲਟਾ ਕਰਨਾ। ਇਹਨੂੰ ਇਚਕ ਦਾਣਾ ਕਹਿੰਦੇ ਆ ਬਾਰਡਰ, ਜਾਂ ਤੁਸੀਂ ਬਾਰਡਰ ਤੇ ਵੀ ਪਾ ਸਕਦੇ ਆ। ਤੁਸੀਂ ਇਹਨੂੰ ਧਨੀਆ ਬਾਰਡਰ ਵੀ ਕਹਿੰਦੇ ਆ। ਇਹਨੂੰ ਅਸੀਂ ਇੱਦਾਂ ਕਹਿ ਸਕਦੇ ਆ ਕਿ ਇੱਕ ਇੱਕ ਸਿੱਧਾ, ਇੱਕ ਪੁੱਠਾ, ਇੱਕ। ਇਹ ਸਾਰਾ ਸਾਰਾ ਜਿਹੜਾ ਸੈੱਟ ਹੈ ਇੱਦਾਂ ਹੀ ਬਣਨਾ, ਇੱਕ ਸਿੱਧਾ, ਇੱਕ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ। ਆ ਐਜ ਸਟਿਚ ਜਿਹੜਾ, ਇਹਨੂੰ ਅਸੀਂ ਪੁੱਠਾ ਬਣਾ ਲੈਣਾ। ਇਹ ਦੇਖੋ, ਇਹ ਆ ਗਿਆ ਸਾਡੀ ਦੂਸਰੀ ਸਿਲਾਈ ਸਾਡੀ ਪੈ ਗਈ। ਆ ਗਏ ਆਪਣੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ 'ਚ ਦੇਖੋ ਕੀ ਕਰਨਾ। ਇਹਦੇ ਵਿੱਚ ਇਹ ਸਿੱਧਾ ਆਇਆ ਸਾਡਾ, ਆ ਸਿੱਧਾ ਦਿਸਦਾ ਪਿਆ, ਇਹਨੂੰ ਪੁੱਠਾ ਬਣਾ ਲੈਣਾ। ਜਿਹੜਾ ਸਿੱਧਾ ਦਿਸਦਾ ਉਹਨੂੰ ਪੁੱਠਾ ਬਣਾ ਲੈਣਾ, ਪੁੱਠੇ ਵਾਲੇ ਨੂੰ ਸਿੱਧਾ ਬਣਾਉਣਾ, ਉਲਟਾ ਚੱਲਣਾ ਬਸ, ਇਹ ਥੋੜਾ ਧਿਆਨ ਰੱਖਿਓ। ਇਹ 9 ਕੁੰਡੇ ਜਿਹੜੇ ਪੈਣੇ ਆ ਇਹਦੇ 'ਚ ਇਦਾਂ ਹੀ ਪੈਣਾ ਇਹ ਸਿੱਧਾ ਉੱਦਾਂ। ਔਰ ਇਹਦੇ ਵਿੱਚ ਇਹ ਦੇਖੋ, ਇਹ ਆਇਆ ਸਾਡਾ ਔਰ ਇਹ ਪੁੱਠਾ ਆ ਗਿਆ। ਦੇਖੋ, 9 ਗਿਣ ਲਓ, 1 2 3 4 5 6 7 8 9, 9 ਕੁੰਡੇ ਹੋ ਗਏ। ਹੁਣ ਇਹਦੇ ਵਿੱਚ ਦੇਖੋ ਅਸੀਂ ਜਾਲੀ ਪਾਣੀ ਆ। ਪਹਿਲਾਂ ਅਸੀਂ 4 ਜਾਲੀਆਂ ਪਾਈਆਂ ਸੀ, ਹੁਣ ਅਸੀਂ 3 ਪਾਣੀਆਂ। ਇਸ ਕਰਕੇ ਇਹਨੂੰ ਕੀ ਕਰਨਾ, ਪਹਿਲਾ ਬੁਣਨਾ, ਦੂਜਾ ਵੀ ਬੁਣਨਾ, ਸਿੱਧਾ ਸਿੱਧਾ ਬੁਣਨਾ, ਦੋ ਸਿੱਧੇ ਬੁਣਨੇ, ਫਿਰ ਜਾਲੀ ਪਾਣੀ, ਇਹਨੂੰ ਸਿੱਧਾ ਕਰ ਲੈਣਾ ਔਰ ਇਹਨੂੰ ਬੁਣ ਦੇਣਾ। ਫਿਰ ਇਹਨੂੰ ਜਾਲੀ ਪਾਣੀ ਇੱਥੇ, ਇਹਨੂੰ ਸਿੱਧਾ ਕਰਨਾ ਔਰ ਦੋ, ਇਹ ਹੋ ਗਏ ਸਾਡੇ ਕੋਲ ਦੋ ਜਾਲੀਆਂ, ਇੱਕ ਹੋਰ ਜਾਲੀ ਪਾਣੀ, ਇਹਨੂੰ ਸਿੱਧਾ ਕਰਨਾ ਔਰ ਇਹਨੂੰ ਅਸੀਂ ਪਿੱਛੋਂ ਦੀ ਸਿੱਧਾ ਬੁਣ ਲੈਣਾ ਤੇ ਆਹ ਦੋਨੋਂ ਸਿੱਧੇ ਬੁਣ ਲੈਣੇ। ਬਹੁਤ ਸੋਹਣਾ ਡਿਜ਼ਾਈਨ ਬਣਦਾ ਇਹ, ਸੈੱਟ ਹੋ ਜਾਂਦਾ ਜਦੋਂ, ਬੜਾ ਪਿਆਰਾ ਲੱਗੇਗਾ। ਹੁਣ ਆ ਗਏ ਅਸੀਂ ਚੌਥੀ ਸਿਲਾਈ ਤੇ। ਚੌਥੀ ਸਿਲਾਈ ਜਿਹੜੀ ਪੈਣੀ ਆ, ਉਹ ਸਾਡੀ ਆਹ ਵਾਲੇ ਸਾਰੇ ਕੁੰਡੇ ਪੁੱਠੇ ਪੈਣੇ ਆ। ਇਹ ਜਾਲੀ ਵਾਲੇ ਜਿਹੜੇ ਆ ਨਾ, ਇਹਦੇ 'ਚ ਸਾਰੇ ਕੁੰਡੇ 9 ਦੇ 9 ਕੁੰਡੇ ਪੁੱਠੇ ਪੈ ਜਾਣੇ ਆ। ਇਹ ਸਾਰੇ ਪੁੱਠੇ ਪਾ ਦੇਣੇ ਆ। ਬਸ ਇਹ ਥੋੜਾ ਜਿਹਾ ਇੱਥੇ ਧਿਆਨ ਰੱਖਿਓ ਕਿ 9 ਸਾਡੇ ਹੋ ਜਾਂਦੇ ਆ ਇੱਦਾਂ, ਉਹਦੇ ਨਾਲ ਤਾਂ ਨਹੀਂ ਅਟੈਚ ਹੁੰਦੇ। ਦੇਖੋ, 1 2 3 4 5 6 7 8, ਆ 9, 1 2 3 4 5 6 7 8 9, 9 ਕੁੰਡੇ ਹੋ ਗਏ। ਹੁਣ ਦੇਖੋ ਇਹ ਜਿਹੜੇ ਆ, ਇਹ ਸਿੱਧਾ ਦਿਸਦਾ ਪਿਆ, ਧਿਆਨ ਨਾਲ ਦੇਖੋ, ਇਹ ਸਿੱਧਾ ਦਿਸਦਾ, ਇਹਨੂੰ ਅਸੀਂ ਉਲਟਾ ਬਣਾਉਣਾ, ਜਿਹੜਾ ਉਲਟਾ ਦਿਸਦਾ ਉਹਨੂੰ ਸਿੱਧਾ ਬਣਾਉਣਾ। ਇਹ ਇਸੇ ਤਰੀਕੇ ਨਾਲ ਇਹ ਡਿਜ਼ਾਈਨ ਪੈਣਾ, ਇਹ ਸਿਲਾਈ ਸਾਰੀ ਇਸ ਤਰੀਕੇ ਨਾਲ ਪੈਣੀ ਹੈ। 9 ਦੇ 9 ਕੁੰਡੇ ਜਿਹੜੇ ਆ, ਸਿੱਧੇ ਤੇ ਉਲਟਾ, ਉਲਟੇ ਤੇ ਸਿੱਧਾ ਪੈਣਾ, ਪੁੱਠਾ ਸਿੱਧਾ ਕਰਨਾ। ਐਜ ਸਟਿਚ ਨੂੰ ਅਸੀਂ ਪੁੱਠਾ ਬੁਣ ਲੈਣਾ। ਇਹ ਬਣ ਗਿਆ।
ਇੱਥੇ ਦੇਖੋ ਆ ਰਿਹਾ। ਹੁਣ ਆ ਗਏ ਅਗਲੀ ਸਿਲਾਈ ਤੇ। ਅਗਲੀ ਸਿਲਾਈ ਦੇ ਵਿੱਚ ਵੀ ਜਿੱਦਾਂ ਜਿੱਦਾਂ ਹੈ ਸਾਡੇ ਕੋਲ, ਉਹਦੇ ਉਲਟਾ ਕਰ ਦੇਣਾ। ਜਿੱਦਾਂ ਜੋ ਦਿਸਦਾ ਉਹ ਤੋਂ ਉਲਟਾ ਕਰਨਾ। ਸਿੱਧਾ ਹੈ ਤਾਂ ਪੁੱਠਾ ਕਰਨਾ, ਪੁੱਠਾ ਹੈ ਤਾਂ ਸਿੱਧਾ ਕਰਨਾ। ਇਹ ਸਾਰੀ ਸਿਲਾਈ ਜਿਹੜੀ ਹੈ ਇਸੇ ਤਰੀਕੇ ਨਾਲ ਪੈ ਜਾਣੀ ਹੈ। ਇੱਧਰ ਕੀਤਾ ਔਰ ਇੱਧਰ ਅਸੀਂ ਇਹਨੂੰ ਸਿੱਧਾ ਕੀਤਾ, ਜਾਲੀ ਜਾ ਰਹੀ ਹੈ ਸਾਡੀ, ਇਹਦੇ ਵਿੱਚ ਅਸੀਂ ਇੱਦਾਂ ਪਾ ਲਿਆ। ਫਿਰ ਅੱਗੇ ਕੀਤਾ, ਇਹਨੂੰ ਸਿੱਧਾ ਕੀਤਾ ਔਰ ਅਸੀਂ ਇੱਥੇ ਜਾਲੀ ਪਾ ਲਈ, ਤਿੰਨ ਬੁਣ ਕੇ ਉਹ। ਫਿਰ ਆ ਗਏ ਸਾਡੇ ਇਹ ਵਾਲੇ ਸਿੱਧੇ, ਇੱਦਾਂ ਦੋ ਜਾਲੀਆਂ ਪੈ ਗਈਆਂ ਹੁਣ ਸਾਡੀਆਂ। ਹੁਣ ਅਸੀਂ ਆ ਗਏ ਆਪਣੀ ਪੁੱਠੇ ਪਾਸੇ, ਇੱਥੇ 9 ਦੇ 9 ਪੁੱਠੇ ਪੈ ਜਾਣੇ ਆ। 2, 3, 4, 5, 6, 7, 8, ਇਹ 9। ਹੁਣ ਦੇਖੋ ਜੀ 9, ਔਰ ਇਹ ਸਾਡਾ ਐਜ ਸਟਿਚ ਵੀ ਸੀ ਸੱਚ। ਇਹ ਦੇਖੋ, ਇਹ ਐਜ ਸਟਿਚ 1, 2, 3, 4, 5, 6, 7, 8, ਇਹ 9। ਹੁਣ ਇਹ ਜਿਹੜਾ ਆ ਸਾਨੂੰ ਸਿੱਧਾ ਦਿਸਦਾ ਪਿਆ, ਦੇਖੋ, ਇਹ ਦੇਖੋ ਸਿੱਧਾ ਦਿਸਦਾ, ਇਹਨੂੰ ਅਸੀਂ ਪੁੱਠਾ ਬਣਾ ਲੈਣਾ, ਫਿਰ ਸਿੱਧਾ। ਹਾਂਜੀ, ਇਹ ਆ ਗਏ ਜੀ ਅਸੀਂ ਆਪਣੀ ਸਿੱਧੇ ਪਾਸੇ। ਸਿੱਧੇ ਪਾਸੇ ਦੇਖੋ ਉਹੀ ਫੇਰ ਜਿਹੜਾ ਸਿੱਧਾ ਦਿਸਦਾ ਉਹਨੂੰ ਪੁੱਠਾ ਬਣਾਉਣਾ, ਜਿਹੜਾ ਪੁੱਠਾ ਦਿਸਦਾ ਉਹਨੂੰ ਸਿੱਧਾ ਬਣਾਉਣਾ, ਉਲਟਾ ਕਰ ਦੇਣਾ ਮਤਲਬ। ਧਨੀਆ ਬਾਰਡਰ, ਇਹ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਜਦੋਂ ਬਾਰਡਰ ਬਣਾਉਣੇ ਦੱਸੇ ਸੀਗੇ। ਇਹ ਤੁਸੀਂ ਬਾਰਡਰ ਪੱਟੀ ਵੀ ਬਣਾ ਸਕਦੇ ਹੋ ਤੁਸੀਂ ਇਸ ਸਟਾਈਲ 'ਚ, ਜਿਹੜੀ ਸਵੈਟਰ ਬੁਣਦੇ ਨਾ ਉਹਦੀ ਪੱਟੀ, ਪੂਰੀ ਪੱਟੀ ਬਣ ਸਕਦੀ ਹੈ। ਹਾਂਜੀ, ਹੁਣ ਦੇਖੋ ਜੀ, ਪਹਿਲਾਂ ਸਾਡੇ 2 ਆ ਗਏ ਸੀਗੇ, 4, ਫਿਰ 3, ਫਿਰ 2, ਹੁਣ ਆ ਜਾਣੇ 1, 1, 2, 3, ਆ 4 ਬਣ ਗਏ। ਚਾਰ ਕੁੰਡੇ ਪਾ ਲਏ ਅਸੀਂ। ਚਾਰ ਤੋਂ ਬਾਅਦ ਇਹਨੂੰ ਸਿੱਧਾ ਕਰਨਾ ਇੱਦਾਂ ਕਰਕੇ ਔਰ ਇਹਨੂੰ ਇਹ ਬੁਣ ਦੇਣਾ। ਇੱਕ ਪੈ ਗਿਆ ਸਾਡਾ ਇਹਦੇ ਤੇ। ਇਹ ਦੇਖੋ, ਇਹ ਦੇਖੋ 4, 1, 2, 3, 4, 1, 2, 3, 1, 2, 3। ਇਹ ਦੇਖੋ, ਇਹ ਸਾਰੇ ਸਿੱਧੇ ਬੁਣ ਦੇਣੇ ਇਸ ਤਰੀਕੇ ਨਾਲ। ਔਰ ਇੱਧਰ ਅਸੀਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਦੇ ਵਿੱਚ 9 ਜਿਹੜੇ ਸੀਗੇ ਉਹ ਸਾਰੇ ਪੁੱਠੇ ਪੈ ਜਾਣੇ, 9 ਪੁੱਠੇ ਪੈ ਜਾਣੇ, ਇਹ ਸਾਰੇ ਦੇ ਸਾਰੇ ਪੁੱਠੇ। ਇਹ ਦੇਖੋ, ਇਹ ਸਾਰੇ ਪੁੱਠੇ ਆ ਗਏ। ਹੁਣ ਇਹ ਜਿਹੜਾ ਸਿੱਧਾ ਦਿਸਦਾ ਪਿਆ ਸਾਨੂੰ, ਇਹਨੂੰ ਅਸੀਂ ਪੁੱਠਾ ਬੁਣ ਲੈਣਾ ਔਰ ਪੁੱਠੇ ਵਾਲੇ ਨੂੰ ਸਿੱਧਾ ਬੁਣ ਲੈਣਾ। ਇਹ ਦੇਖੋ, ਇਹ ਜਾ ਰਿਹਾ। ਇੱਕ ਪਾਸੇ ਸਟਾਈਲ ਡਿਜ਼ਾਈਨ 'ਚ ਜਾਲੀ ਪਈ ਜਾਣੀ ਆ, ਜਾਲੀ ਦੇ ਨਾਲ ਬਣ ਜਾਣਾ, ਇੱਕ ਪਾਸੇ ਜਿਹੜਾ ਉਹ ਬਾਰਡਰ ਟਾਈਪ ਬਣ ਜਾਣਾ।
ਇਹ ਪੁੱਠਾ ਆਉਣਾ। ਇਹ ਬਣ ਗਿਆ ਸਾਡਾ। ਦੇਖੋ, ਹੁਣ ਇੱਥੇ ਇੱਕ ਪੈ ਗਿਆ ਸੀਗਾ ਨਾ। ਹੁਣ ਅਸੀਂ ਦੇਖੋ ਇਹ ਜਿਹੜੇ ਆ ਪਾਰਟ, ਇਹ ਵਾਲਾ ਪਾਰਟ ਜਿਹੜਾ ਇੱਦਾਂ ਹੀ ਬੁਣਨਾ, ਇਹ ਇੱਦਾਂ ਹੀ ਬੁਣਨਾ। ਇਹ ਦੇਖੋ, ਇਹ ਸਿੱਧਾ, ਇਹ ਪੁੱਠਾ, ਇਹ ਸਿੱਧਾ, ਇਹ ਪੁੱਠਾ, ਇਹ ਸਿੱਧਾ, ਇਹ ਪੁੱਠਾ, ਇਹ ਸਿੱਧਾ, ਇਹ ਪੁੱਠਾ। ਇਹ ਵਾਲਾ ਪਾਰਟ ਇੱਦਾਂ ਹੀ ਬੁਣਿਆ। ਆ ਜਿਹੜਾ ਆ, ਇਹ ਸਾਰਾ ਸਿੱਧਾ ਬੁਣ ਦੇਣਾ, ਬਿਲਕੁਲ ਸਿੱਧਾ ਪੁੱਠਾ ਬੁਣਦੇ ਹੀ ਆ, ਬਸ ਥੋੜ੍ਹਾ ਜਿਹਾ ਹੀ ਚੇਂਜ ਕੀਤਾ ਜਿਹੜੇ ਜਾਲੀ ਪਾਈ ਅਸੀਂ। ਇਹਦੇ ਵਿੱਚ ਸਾਰੇ ਸਿੱਧੇ ਪਾ ਦੇਣੇ ਆ। ਇਹ ਆ ਗਿਆ। ਇਹ ਦੇਖੋ, ਬੜਾ ਪਿਆਰਾ ਡਿਜ਼ਾਈਨ ਬਣੇਗਾ ਇਹ ਜਦੋਂ ਬਣੇਗਾ। ਇਹ ਤੋਂ ਬਾਅਦ ਆ ਗਏ ਅਸੀਂ, ਇਹ ਤੋਂ ਬਾਅਦ ਆਹ ਵਾਲੇ ਜਿਹੜੇ 9 ਆ, ਇਹਨਾਂ ਨੂੰ ਪੁੱਠੇ ਪਾ ਦੇਣਾ। 9 ਦੇ 9 ਪੁੱਠੇ ਪੈ ਜਾਣੇ ਆ, ਸਾਰੇ ਦੇ ਸਾਰੇ ਪੁੱਠੇ। ਇਹ ਆ ਗਏ। ਹਾਂ, ਇਹ ਵੀ ਪੁੱਠਾ ਆਣਾ। ਉਸ ਤੋਂ ਬਾਅਦ ਇਹਨੂੰ ਫੇਰ ਉੱਦਾਂ ਹੀ ਬੁਣਨਾ, ਸਿੱਧੇ ਤੇ ਸਿੱਧਾ, ਪੁੱਠੇ ਤੇ ਪੁੱਠਾ, ਪੂਰਾ ਇਸੇ ਤਰੀਕੇ ਨਾਲ ਬੁਣਨਾ। ਇਹ ਸੌਖਾ, ਤੁਹਾਨੂੰ ਦੇਖ ਕੇ ਲੱਗੂਗਾ ਬੜਾ ਵੱਡਾ ਡਿਜ਼ਾਈਨ ਆ, ਲੇਕਿਨ ਇਹ ਬਹੁਤ ਸੌਖਾ ਜਿਹਾ ਹੀ ਆ, ਜ਼ਿਆਦਾ ਕੁਝ ਨਹੀਂ ਕਰਨਾ। ਹੁਣ ਆ ਗਏ ਅਸੀਂ ਅਗਲੀ ਸਿਲਾਈ ਤੇ। ਇਹ ਸਾਰੀਆਂ ਸਿਲਾਈਆਂ ਦੇ ਵਿੱਚ ਇਹ ਦੇਖੋ ਇੱਦਾਂ ਪੈ ਗਿਆ, ਇੱਦਾਂ ਬਣ ਗਿਆ। ਠੀਕ ਹੈ। ਹੁਣ ਅਸੀਂ ਸਾਰਾ ਜਿਹੜਾ ਆ ਉਹ ਸਾਰੀ ਸਿਲਾਈ ਜਿਹੜੀ ਆ ਉਹ ਸਿੱਧੀ ਬਣਾ ਦੇਣੀ। ਇਹ ਵਾਲੇ ਜਿਹੜੇ ਡਿਜ਼ਾਈਨ ਵਾਲੇ ਸੀ, ਇਹ ਵੀ ਸਿੱਧੇ ਬਣਾਉਣੇ, ਕਿਉਂਕਿ ਅਸੀਂ ਇਹ ਡੱਬੀ ਚੇਂਜ ਕਰਨੀ ਆ। ਮਤਲਬ ਜੋ ਡਿਜ਼ਾਈਨ ਉੱਧਰ ਪਾਇਆ ਉਹ ਦੂਸਰੇ ਪਾਸੇ ਪਾਉਣਾ ਔਰ ਦੂਸਰਾ ਜਿਹੜਾ ਹੈ ਉੱਧਰ ਪਾਉਣਾ। ਪੁੱਠੇ ਪਾਸੇ ਜਿਹੜੀ ਅਗਲੀ ਸਿਲਾਈ ਆ, ਉਹ ਸਾਡੀ ਪੁੱਠੀ ਆਣੀ ਆ। ਆਹ ਸਿਲਾਈ ਸਾਰੀ ਪੁੱਠੀ ਆ ਜਾਣੀ ਆ, ਸਾਰੀ ਪੁੱਠੀ ਪਾਣੀ ਆ। ਹਾਂਜੀ, ਇਹ ਦੇਖੋ ਜੀ, ਇੱਦਾਂ ਬਣ ਕੇ ਆ ਗਿਆ। ਇਹ ਦੇਖੋ, ਹੁਣ ਇਹ ਜਿਹੜੀ ਚੀਜ਼ ਆ, ਇਹ ਇੱਥੇ ਪੈਣੀ ਆ, ਇਹ ਵਾਲੀ ਚੀਜ਼ ਇੱਥੇ ਪੈਣੀ ਆ। ਇਹ ਅਸੀਂ ਦੇਖੋ ਕਿੱਦਾਂ ਬਣਾਉਣੀ ਆ। ਇਹ ਸਾਡਾ ਪਹਿਲਾ ਹੈਗਾ ਕੁੰਡਾ, ਇਹ ਮੇਰਾ ਆਲਰੇਡੀ ਬੁਣਿਆ ਹੋਇਆ। ਅੱਛਾ, ਤੇ ਇਹ ਜਿਹੜੇ ਆ, ਇਹ ਪਹਿਲਾ ਸਿੱਧਾ, ਉਸ ਤੋਂ ਬਾਅਦ ਵਲ ਪਾਉਣਾ, ਇਹਨੂੰ ਸਿੱਧਾ ਕਰ ਲੈਣਾ ਔਰ ਇਹਨੂੰ ਅਸੀਂ 2 ਦਾ 1 ਬਣਾ ਲੈਣਾ। ਇਹ ਇੱਕ ਵਾਰੀ ਜਾਲੀ ਪੈ ਗਈ।
ਇਹ ਲਿਆ, ਇਹ ਵਲ ਪਾਇਆ, ਇਹਨੂੰ ਸਿੱਧਾ ਕੀਤਾ, ਇਹ ਸਾਡੀ ਦੂਸਰੀ ਵਾਲੀ ਜਾਲੀ ਪੈ ਗਈ, ਦੋ ਪੈ ਗਈਆਂ। ਫਿਰ ਧਾਗਾ ਅੱਗੇ ਕੀਤਾ, ਇਹਨੂੰ ਅਸੀਂ ਲਿਆ ਅੱਗੇ ਇਸ ਤਰੀਕੇ ਨਾਲ, ਇੱਥੇ ਸਾਡੀ ਇਹ ਤੀਸਰੀ ਜਾਲੀ ਪੈ ਗਈ। ਫਿਰ ਧਾਗਾ ਅੱਗੇ ਕੀਤਾ, ਇਹਨੂੰ ਸਿੱਧਾ ਕੀਤਾ, ਇੱਥੇ ਸਾਡੀ ਚੌਥੀ ਜਾਲੀ ਪੈ ਗਈ, ਚੌਥੀ ਪੈ ਗਈ। ਹੁਣ ਜਿਹੜਾ ਇਹ ਵਾਲਾ ਹੈਗਾ ਆ, ਆਹ ਵਾਲਾ, ਇਹਨੂੰ ਅਸੀਂ ਇੱਥੇ ਪਾਉਣਾ ਆ। ਪਹਿਲਾ ਪੁੱਠਾ, ਇਹ ਦੋ, ਸਿੱਧਾ, ਪੁੱਠਾ, ਸਿੱਧਾ, ਪੁੱਠਾ, ਸਿੱਧਾ, ਪੁੱਠਾ, ਸਿੱਧਾ। ਇਹ ਦੇਖੋ, ਹੁਣ ਅਸੀਂ ਗਿਣ ਲਈਏ ਇੱਥੋਂ ਕਿੰਨੇ ਹੋਏ ਸਾਡੇ। ਇਹ ਤੇ 1, 2, 3, 4, 5, 6, 7, 8। ਗਏ ਜੀ ਅਸੀਂ ਆਪਣੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਦੇ ਵਿੱਚ ਹੁਣ ਦੇਖੋ, ਜੋ ਦਿਸਦਾ ਪਿਆ ਉਹਦੇ ਉਲਟਾ ਕਰਨਾ। ਆ ਸਿੱਧਾ ਦਿਸਦਾ, ਇਹਨੂੰ ਉਲਟਾ ਬਣਾਉਣਾ, ਉਲਟੇ ਨੂੰ ਸਿੱਧਾ ਬਣਾਉਣਾ, ਸਿੱਧੇ ਨੂੰ ਉਲਟਾ ਬਣਾਉਣਾ। ਬਸ ਇਹ ਸਿਲਾਈ ਸਾਰੀ ਇੱਦਾਂ ਹੀ, ਮਤਲਬ ਕਿ ਹੁਣ ਡਿਜ਼ਾਈਨ ਜਿਹੜਾ ਸਾਡਾ ਉਹ ਸੈੱਟ ਹੋ ਗਿਆ। ਹੁਣ ਤੁਸੀਂ ਇਹਨੂੰ ਇੱਦਾਂ ਬਣਾ ਸਕਦੇ ਹੋ। ਇਹ ਦੇਖੋ, ਇਹ ਆ ਗਿਆ ਸਿੱਧਾ, ਇੱਥੇ ਆ ਗਿਆ ਪੁੱਠਾ। ਇਹ ਦੇਖੋ ਕਿੰਨੇ ਹੋਏ ਸਾਡੇ, 1, 2, 3, 4, 5, 6, 7, 8, 9 ਹੋ ਗਏ। ਆ ਜਿਹੜੇ ਆ ਇਹ ਸਾਰੇ ਪੁੱਠੇ, ਠੀਕ ਹੈ ਜੀ। ਇਹ ਹੁਣ ਮੈਂ ਸਟਾਰਟ ਕਰਕੇ ਦੱਸ ਦਿੱਤਾ। ਹੁਣ ਮੈਂ ਸਾਰਾ ਇੱਥੋਂ ਬਣਾ ਕੇ ਨਾ, ਦੋ ਦੋ, ਇੱਕ ਇੱਕ ਸੈੱਟ ਤਾਂ ਬਣਿਆ ਹੀ ਹੋਇਆ, ਇੱਕ ਸੈੱਟ ਹੋਰ ਬਣਾ ਕੇ ਮੈਂ ਤੁਹਾਨੂੰ ਦਿਖਾਉਂਦੀ ਵੀ ਕਿੱਦਾਂ ਲੱਗਦਾ, ਕੀ ਲੱਗਦਾ। ਬਹੁਤ ਪਿਆਰਾ ਡਿਜ਼ਾਈਨ ਲੱਗੇਗਾ ਸਾਰੀ ਸਵੈਟਰ 'ਚ ਜਦੋਂ ਪਿਆ ਹੋਏਗਾ ਨਾ, ਫਿਰ ਬਹੁਤ ਸੋਹਣਾ ਲੱਗੇਗਾ। ਆਹ ਦੇਖੋ, ਆਹ ਦੇਖੋ, ਇੱਦਾਂ ਆਇਆ, ਇਹ ਇੱਥੇ ਆ ਗਿਆ, ਇੱਥੇ ਆ ਗਿਆ। ਇਹ ਮੈਂ ਬਣਾ ਕੇ ਦਿਖਾਣੀ ਤੁਹਾਨੂੰ। ਇਹ ਦੇਖੋ, ਇਹ ਦੇਖੋ ਫਰੈਂਡਸ, ਇਹ ਬਣਿਆ ਜੀ ਪਿਆਰਾ ਬਿਊਟੀਫੁਲ ਡਿਜ਼ਾਈਨ। ਇਹ ਦੇਖੋ ਇੱਦਾਂ ਬਣਿਆ। ਇਹ ਜਿਹੜਾ ਇੱਕ ਸਿੱਧਾ ਇੱਕ ਪੁੱਠਾ ਲਿਆ ਸੀਗਾ, ਇਹਦੇ ਵਿੱਚ ਅਸੀਂ ਇਹ ਜਾਲੀ ਬਣਾਈ। ਇਹ ਦੇਖੋ, ਪਹਿਲਾਂ 4, ਫਿਰ 3, ਫਿਰ 2, ਫਿਰ 1। ਇਹ ਦੇਖੋ, ਇਹ ਚੀਜ਼ ਬਣੀ ਹੈ ਜੀ ਸਾਡੀ। ਇਹ ਦੇਖੋ, ਇਹ ਦੇਖੋ ਕਿੰਨਾ ਸੋਹਣਾ, ਕਿੰਨਾ ਲਵਲੀ ਬਾਰਡਰ ਟਾਈਪ ਬਣਿਆ ਇਹ। ਦੇਖੋ ਇੱਦਾਂ ਜਿੱਦਾਂ ਇਹਨੂੰ ਅਸੀਂ ਕਹਿੰਦੇ ਆ ਬੂਟੀ ਆ ਇਹ। ਇਹ ਦੇਖੋ, ਇਹ ਬਣਿਆ ਜਿਹੜਾ ਸਾਡੇ ਉਹ ਅਸੀਂ ਜਾਲੀ ਪਾਈ ਹੈ, 4, 3, 2, 1 ਸਾਰਾ। ਇਹ ਦੇਖੋ, ਬਹੁਤ ਸੋਹਣਾ, ਬਹੁਤ ਲਵਲੀ ਡਿਜ਼ਾਈਨ ਬਣਦਾ ਇਹ। ਪੂਰੀ ਕੋਟੀ ਤੇ ਤਾਂ ਬਹੁਤ ਹੀ ਪਿਆਰਾ ਲੱਗਦਾ, ਰੈਡੀਮੇਡ ਦੀ ਤਰ੍ਹਾਂ ਲੱਗਦੀ ਹੈ ਕੋਟੀ ਬਣ ਕੇ ਨਾ। ਇੱਥੇ ਤਾਂ ਅਸੀਂ ਸਿਰਫ ਇੰਨਾ ਹੀ ਪਾਇਆ, ਦੋ ਹੀ ਬਣਾਏ ਨਾ। ਇਹ ਅੱਗੇ ਜਦੋਂ ਜਦੋਂ ਇਹਦੇ ਨਾਲ ਇੱਥੇ ਆਹ ਵਾਲਾ ਡਿਜ਼ਾਈਨ ਪੈਣਾ, ਕਿੰਨਾ ਸੋਹਣਾ ਲੱਗਣਾ। ਤੁਸੀਂ ਵੀ ਬਣਾਓ, ਬਣਾ ਕੇ ਦੇਖੋ। ਦੇਖੋ, ਇਹ ਪਿਛਲੇ ਪਾਸਿਓਂ ਵੀ ਬਹੁਤ ਪਿਆਰਾ ਲੱਗ ਰਿਹਾ। ਦੇਖੋ ਕਿੰਨਾ ਕਲੀਅਰ ਉਹੀ ਡਿਜ਼ਾਈਨ ਲੱਗ ਰਿਹਾ। ਬਹੁਤ ਸੋਹਣਾ ਡਿਜ਼ਾਈਨ, ਲਵਲੀ ਡਿਜ਼ਾਈਨ। ਤੁਸੀਂ ਬਣਾਓ, ਬਣਾ ਕੇ ਦੇਖੋ।